ਇਸ ਸਾਲਾਂ ਬਾਅਦ ਰੋਡ ਬਣਿਆ ਸੀ ਇਹਨੂੰ 6 ਮਹੀਨੇ ਹੋ ਗਏ ਸਾਰਾ ਰੋਡ ਬਣੇ ਨੂੰ ਇਹ ਸੀਵਰੇਜ ਵਿਭਾਗ ਦੇ ਦਾ ਇੰਨਾ ਗੰਦਾ ਤੇ ਬੁਰਾ ਹਾਲ ਹੈ ਨਗਰ ਪੰਚਾਇਤ ਵੀ ਕੀ ਦਾ ਨਾ ਤਾਂ ਕੋਈ ਸਫਾਈ ਹੈ ਜੀ ਨਾ ਕੋਈ ਸੀਵਰੇਜ ਦਾ ਹੱਲ ਹੈ ਜੀ ਇਹਨਾਂ ਨੇ ਸਾਰੇ ਰੋਡ ਦੀ ਪੱਟੀ ਮੇਸ ਕਰਵਾ ਦਿੱਤੀ ਸੀ ਸੀਵਰੇਜ ਵਿਭਾਗ ਮੁਰਦਾਵਾਲ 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 ਸ਼ਹਿਰ ਦਾ ਬਹੁਤ ਬੁਰਾ ਹਾਲ ਆ ਅਸੀਂ ਮਾਰਕੀਟ ਕਮੇਟੀ ਦੇ ਵਿੱਚ ਬਹੁਤ ਵਾਰੀ ਗੇੜੇ ਕੱਢਿਆ ਪਰ ਉਹਨਾਂ ਨੇ ਜੂਨ ਹੀ ਸੜਕ ਦੀ ਹੈਗੀ ਚਾਰਵੀਂ ਦੇ ਹੋ ਗਏ ਪੰਜ ਮਹੀਨੇ ਤੱਕ ਹੁੰਦੇ ਨੇ ਸਾਰੀ ਸੜਕ ਟੁੱਟ ਗਈ ਜੀ ਵੀਰੇ ਦਾ ਇੰਨਾ ਗੰਦਾ ਹਾਲ ਹੈ ਬਦਬੋਹ ਦਾ ਇੰਨਾ ਬੁਰਾ ਹਾਲ ਹੈ ਕਿ ਬੰਦ ਦਰਵਾਜ਼ੇ ਘਰਾਂ ਦੇ ਵਿੱਚ ਵੀ ਮੁਸ਼ਕ ਨਹੀਂ ਜਾਂਦਾ ਇਹ ਹਾਲ ਹੈ ਵੀ ਰਾਤ ਨੂੰ ਸੌਣਾ ਖਾਣਾ ਪੀਣਾ ਬੈਠਣਾ ਦੁਪਰ ਹੋਇਆ ਪਿਆ ਗਰ ਪੰਚਾਇਤ ਮੁਰਦਾਬਾਦ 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 ਵੀ ਮੈਂਬਰ ਮੁਰਦਾਬਾਦ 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 ਸਾਨੂੰ 3 ਮਹੀਨੇ ਹੋ ਗਏ ਕਮੇਟੀ ਦੇ ਹਾੜੇ ਕੱਢਦੇ ਨੂੰ ਕੋਈ ਤਾਂ ਹੱਲ ਕਰਾ ਦਿਓ ਕੋਈ ਨਾਲੀਆਂ ਖਲਵਾ ਦਿਓ ਕੋਈ ਆ ਸੀਵਰੇਜ ਦਾ ਹੱਲ ਕਰਾ ਦਿਓ ਆ ਪਾਣੀ ਖੜਾ ਸਾਡਾ ਰੋਡ ਬਣਿਆ ਬਣਾ ਸਾਰੇ ਟੁੱਟ ਚੁੱਕੇ ਪੰਜਾਬ ਸਰਕਾਰ ਦੀ ਗੰਦੀ ਕਾਰਜਕਾਰੀ ਮੁਰਦਾਬਾਦ ਮੁਰਦਾਬਾਦ ਦਾ ਮਸਲਾ ਬਿਲਕੁਲ ਜੈਨੂ ਆ ਨਾ ਜਿਹੜੇ ਉਹਨਾਂ ਦੀ ਹਮਾਇਤ ਆ ਬਟ ਜਿਹੜੀ ਸੀਵਰੇ ਦੀ ਸਮੱਸਿਆ ਸੀਵਰੇ ਬੋਰਡ ਹੀ ਉਹ ਕਰਦਾ ਹੋਣਾ ਠੀਕ ਹੈ ਅਸੀਂ ਮਸ਼ੀਨ ਲੈ ਕੇ ਆਏ ਆ ਅਸੀਂ ਸੀਵਰੇ ਬੋਰਡ ਨਾਲ ਵੀ ਕੀਤਾ ਸੀ ਸਾਨੂੰ ਬੰਦੇ ਚਾਹੀਦੇ ਨੇ ਉਹਨਾਂ ਦੇ ਹਰਤਾਲ ਦੇ ਬੰਦੇ ਚੱਲ ਰਹੇ ਨੇ ਅਸੀਂ ਆਪਣੇ ਵੱਲੋਂ ਅਰੇਂਜ ਕਰਕੇ ਬੰਦੇ ਜਦੋਂ ਵੀ ਹੋਇਆ ਅੱਜ ਜਾਂ ਕੱਲ੍ਹ ਤੱਕ ਅਸੀਂ ਕੰਮ ਸ਼ੁਰੂ ਕਰ ਦਾਂਗੇ ਅਸੀਂ ਆਗਰ ਨਗਰ ਕੌਂਸਲ ਵੱਲੋਂ ਜੋ ਐਫਡੀ ਅਸੀਂ ਕਰਨਾ ਮੇਰਾ ਨਾਮ ਜਗਜੀਤ ਸਿੰਘ ਹੈ ਜੀ ਆਡ ਨੰਬਰ 1 ਵਿਕੀ ਕਾਦੇ ਲਈ ਅੱਜ ਇੱਥੇ ਇਕੱਠੇ ਹੋਏ ਆਂ ਜੀ ਕਿਉਂ ਮੁੱਤੀ ਮਸਲਾ ਇੱਥੇ ਇਸ ਤਰ੍ਹਾਂ ਹੋਇਆ ਜੀ ਆਹ ਰੋਡ ਬਣਿਆ ਸੀ 5-6 ਸਾਲਾਂ ਬਾਅਦ ਜੀ 6 ਮਹੀਨੇ ਹੋ ਗਏ 6 ਸਾਲਾਂ ਬਾਅਦ ਰੋਡ ਬਣਿਆ ਸੀ ਇਹਨੂੰ 6 ਮਹੀਨੇ ਹੋ ਗਏ ਸਾਰਾ ਰੋਡ ਬਣੇ ਨੂੰ ਇਹ ਸੀਵਰੇਜ ਵਿਭਾਗ ਦੇ ਦਾ ਇੰਨਾ ਗੰਦਾ ਤੇ ਬੁਰਾ ਹਾਲ ਹੈ ਨਗਰ ਪੰਚਾਇਤ ਵਿਕੀ ਦਾ ਨਾ ਤਾਂ ਕੋਈ ਸਫਾਈ ਹੈ ਜੀ ਨਾ ਕੋਈ ਸੀਵਰੇਜ ਦਾ ਹੱਲ ਹੈ ਜੀ ਇਹਨਾਂ ਨੇ ਸਾਰੇ ਰੋਡ ਦੀ ਪੱਟੀ ਮੇਸ ਕਰਵਾ ਦਿੱਤੀ ਮਸਾ ਹੜੇ ਤਰਲੇ ਕੱਢ ਕੇ ਅਸੀਂ ਇਹ ਰੋਡ ਬਣਵਾਇਆ ਸੀ ਸਰਕਾਰ ਤੋਂ ਰੋਡ ਬਣਿਆ 90 ਲੱਖ ਰੁਪਇਆ ਲੱਗਿਆ ਇਹਨਾਂ ਨੇ ਤਿੰਨ ਮਹੀਨਿਆਂ ਵਿੱਚੋਂ 90 ਲੱਖ ਨੂੰ ਪਾਣੀ ਚ ਪਾ ਦਿੱਤਾ ਆ ਸਾਰਾ ਹੀ ਰੋਡ ਤੋੜਤਾ ਸੀਵਰੇਜ ਦਾ ਇੰਨਾ ਗੰਦਾ ਹਾਲ ਹੈ ਬਦਬੂਦ ਆ ਇੰਨਾ ਬੁਰਾ ਹਾਲ ਹੈ ਕਿ ਬੰਦ ਦਰਵਾਜ਼ੇ ਘਰਾਂ ਦੇ ਵਿੱਚ ਵੀ ਮੁਸ਼ਕਲ ਨਹੀਂ ਜਾਂਦੀ ਇਹ ਹਾਲ ਹੈ ਵੀ ਰਾਤ ਨੂੰ ਸੌਣਾ ਖਾਣਾ ਪੀਣਾ ਬੈਠਣਾ ਦੁਪਰ ਹੋਇਆ ਪਿਆ ਸਾਨੂੰ ਤਿੰਨ ਮਹੀਨੇ ਹੋ ਗਏ ਕਮੇਟੀ ਦੇ ਹਾੜੇ ਕੱਢਦੇ ਨੇ ਕੋਈ ਤਾਂ ਹੱਲ ਕਰਾ ਦਿਓ ਕੋਈ ਨਾਲੀਆਂ ਖਲਵਾ ਦੋ ਕੋਈ ਆ ਸੀਵਰੇਜ ਦਾ ਹੱਲ ਕਰਾ ਦਿਓ ਆ ਪਾਣੀ ਖੜਾ ਸਾਡਾ ਰੋਡ ਬਣਿਆ ਬਣਾ ਸਾਰੇ ਟੁੱਟ ਚੁੱਕੇ ਜੀ ਕੋਈ ਕਮੇਟੀ ਦੇ ਕੰਨ ਤੇ ਜੂਣੀ ਸੁਰਕੀ ਅੱਜ ਅਸੀਂ ਗਿਆਂ ਕਮੇਟੀ ਦੇ ਵਿੱਚ ਧਰਨੇ ਵਾਸਤੇ ਗਏ ਸੀ ਕਮੇਟੀ ਨੂੰ ਕਹਿਣ ਵਾਸਤੇ ਧਰਨਾ ਦੇਵਾਂਗੇ ਉਹਨਾਂ ਨੇ ਕੀ ਸਾਨੂੰ ਆਸ਼ਵਾਸ਼ਣ ਦੇ ਕੇ ਤੋੜਤਾ ਵੀ ਅਸੀਂ ਆ ਦੋ ਦਿਨਾਂ ਚ ਤਿੰਨ ਦਿਨਾਂ ਚ ਹੱਲ ਕਰ ਦਾਂਗੇ ਜੇ ਦੋ ਤਿੰਨ ਦਿਨਾਂ ਚ ਨਹੀਂ ਹੱਲ ਹੁੰਦਾ ਫੇਰ ਕੀ ਕਰਾਂਗੇ ਦੋ ਤਿੰਨ ਦਿਨਾਂ ਚ ਜੇ ਇਹ ਹੱਲ ਨਹੀਂ ਹੁੰਦਾ ਤਾਂ ਪਹਿਲਾਂ ਅਸੀਂ ਇਹ ਰੋਡ ਸਾਡਾ ਜਾਮ ਕਰਾਂਗੇ ਜੀ ਪੱਕਾ ਧਰਨਾ ਲਾਵਾਂਗੇ ਜੀ ਓਏ ਪੈਂਟ ਲਾ ਕੇ ਬੈਠਾਂਗੇ ਸਾਰਾ ਸਮੁਹ ਮਹੱਲਾ ਜੋ ਵੀ ਸਾਡੇ ਵਾਰਡ ਦੇ ਲੋਕ ਨੇ ਸਾਰੇ ਅਸੀਂ ਰੋ ਪੱਕਾ ਧਰਨਾ ਲਾਵਾਂਗੇ ਇਹ ਰੋਡ ਤੇ ਧਰਨਾ ਲਾ ਕੇ ਹੱਲ ਨਹੀਂ ਹੁੰਦਾ ਤਾਂ ਅਸੀਂ ਵੱਡਾ ਰੋਡ ਜਾਮ ਕਰਾਂਗੇ ਜੀ ਇਸ ਕਰਕੇ ਕਮੇਟੀ ਨੂੰ ਬੇਨਤੀ ਹੈ ਵੀ ਇਸ ਤੋਂ 빨리 ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ ਸੜਕ ਦਾ ਬਹੁਤ ਬੁਰਾ ਹਾਲ ਆ ਅਸੀਂ ਮਾਰਕੀਟ ਕਮੇਟੀ ਦੇ ਵਿੱਚ ਬਹੁਤ ਵਾਰੀ ਗੇੜੇ ਖੱਡੇ ਪਰ ਉਹਨਾਂ ਨੇ ਜੂਨ ਹੀ ਸੜਕ ਦੀ ਹੈਗੀ ਪ੍ਰਧਾਨ ਸਾਹਿਬ ਵੀ ਉਹ ਕਹਿੰਦੇ ਸਾਡੇ ਹੱਥ ਖੜੇ ਨੇਗੇ ਕੋਈ ਇਹਨਾਂ ਦਾ ਧਿਆਨ ਨਹੀਂ ਹੈਗਾ ਸਾਡੀ ਸੜਕਾਂ ਦੇਖੋ ਸਾਰਾ ਬੁਰਾ ਹਾਲ ਹੋ ਗਿਆ ਜੇਈ ਕੋਈ ਸੀਵਰੇਜ ਬੋਰਡ ਕੋਈ ਧਿਆਨ ਨਹੀਂ ਦੇ ਰਿਹਾ ਆਹ ਦੇਖ ਲਓ ਤੁਸੀਂ ਸੜਕ ਦੇ ਉੱਤੇ ਪਾਣੀ ਨਾਲ ਮੱਛਰਾਂ ਬੁਰਾ ਹਾਲ ਆਗਾ ਸਾਰੇ ਪਰਿਵਾਰਾਂ ਦੇ ਮੈਂਬਰੀ ਕਿੱਕ ਪੈਪਰ ਬੁਵਾੜ ਹੋਇਆ ਪਿਆਗਾ ਕੋਈ ਧਿਆਨ ਨਹੀਂ ਦੇ ਰਿਹਾ ਸਾਨੂੰ ਬੇਨਤੀ ਹੈ ਕਿ ਪ੍ਰਧਾਨ ਸਾਹਿਬ ਨੂੰ ਵੀ ਸਾਡੇ ਦਾ ਸੇਧ ਸੇਦੀ ਹੱਲ ਹੋ ਜੇ ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਨਹੀਂ ਫਿਰ ਉਦੋਂ ਬਾਅਦ ਮੇਨ ਰੋਡ ਤੇ ਪੱਕਾ ਧਰਨਾ ਲਾਵਾਂਗੇ ਫਿਰ ਬਾਅਦ ਦੇ ਵਿੱਚ ਉਹਦੀ ਜ਼ਿੰਮੇਵਾਰ ਨਗਰ ਪੰਚਾਇਤ ਵਾਲੇ ਪ੍ਰਧਾਨ ਸਾਹਿਬ ਹੀ ਹੋਣਗੇ ਕੋਈ ਮਸ਼ੀਨ ਦੀ ਕਾਟਣੀ ਜੀ ਮਸ਼ੀਨ ਵੀ ਆਈ ਪਈ ਹੈ ਔਰ ਉਹ ਕਹਿੰਦੇ ਸਾਡੇ ਕੋਲ ਇਹਨੂੰ ਚਲਾਉਣ ਵਾਲਾ ਡਰਾਈਵਰ ਹੀ ਨਹੀਂ ਹੈਗਾ ਜੇ ਅਸੀਂ ਡਰਾਈਵਰ ਭਾਲਦੇ ਆ ਤਾਂ ਸਫਾਈ ਕਰਮਚਾਰੀ ਜਿਹੜੇ ਸਾਨੂੰ ਕੰਮ ਨਹੀਂ ਕਰ ਦਿੰਦੇ ਇਹੇ ਜਿਹੜੇ ਕਿਹੜੇ ਸਫਾਈ ਕਰਮਚਾਰੀ ਜਿਹੜਾ ਜਿਸ ਨਾਂ ਉਰੇ ਕਮੇਟੀ ਚੋਂ ਕੀਤੀ ਹੈ ਜੀ ਕਮੇਟੀ ਵੀ ਕੰਮ ਕਰਾ ਸਕਦੀ ਉਹਨਾਂ ਸਰ ਕਿੱਥੇ ਸੀਵਰੇ ਦੀ ਸਮੱਸਿਆ ਲਈ 1 ਨੰਬਰ 2 ਨੰਬਰ ਵਾਰਡ ਦੇ ਨਵਾਈਂਦੇ ਆਏ ਸੀ ਜੀ ਕੀ ਕਹਿਣਾ ਚਾਹੂਗਾ ਕੀ ਉਹਨਾਂ ਦਾ ਮਸਲਾ ਹੱਲ ਹੋਏਗਾ ਸਰ ਦੇਖੋ ਉਹ ਤਾਂ ਜਿਹੜਾ ਮਸਲਾ ਬਿਲਕੁਲ ਜੈਨੂ ਹੈ ਨਾ ਜਿਹੜੀ ਉਹਨਾਂ ਦੀ ਮੰਗ ਦਾ ਬਟ ਜਿਹੜੀ ਸੀਵਰੇ ਦੀ ਸਮੱਸਿਆ ਸੀਵਰੇ ਬੋਰਡ ਹੀ ਉਹ ਕਰਦਾ ਹੋਣਾ ਠੀਕ ਹੈ ਜੀ ਅਸੀਂ ਮਸ਼ੀਨ ਲੈ ਕੇ ਆਏ ਆ ਅਸੀਂ ਸੀਵਰੇਜ ਬੋਰਡ ਨਾਲ ਵੀ ਕੰਟੈਕਟ ਕੀਤਾ ਸੀ ਸਾਨੂੰ ਗੱਪੇ ਚਾਹੀਦੀ ਨੇ ਉਹਨਾਂ ਦੇ ਹੜਤਾਲ ਦੇ ਬੰਦੇ ਚੱਲ ਰਹੇ ਨੇ ਅਸੀਂ ਆਪਣੇ ਵੱਲੋਂ ਅਰੇਂਜ ਕਰਕੇ ਬੰਦੇ ਜਿੱਦੋ ਵੀ ਹੋਇਆ ਅੱਜ ਜਾਂ ਕੱਲ ਤੱਕ ਅਸੀਂ ਕੰਮ ਸ਼ੁਰੂ ਕਰ ਦਾਂਗੇ ਅਸੀਂ ਇਹ ਗੱਲ ਕਹਿਣੀ ਹੈ ਕਿ ਪੂਰੀ ਧਰਨਾ ਨਾਲ ਦੇਣ ਇਹਨਾਂ ਦੇ ਜਿਹੜੇ ਸੀਵਰੇਜ ਬੋਰਡ ਦੇ ਅਫਸਰ ਨੇ ਕਹਰੇ ਨੇ ਜਿਹੜੀ ਹੜਤਾਲ ਪੰਜਾਬ ਲੈ ਗਈ ਉਹਤੀ ਸੀਵਰੇਜ ਸਮੱਸਿਆ ਚੱਲ ਰਹੀ ਹੈ ਅਸੀਂ ਆਪਦੇ ਨਗਰ ਕੌਂਸਲ ਵੱਲੋਂ ਜੋ ਐਫਰਡੂ ਅਸੀਂ ਕਰਨਾ ਠੀਕ ਹੈ ਸਰ ਕਈ ਸਮੱਸਿਆਵਾਂ ਹਨ ਨਗਰ ਕੌਂਸਲ ਤੋਂ ਹੀ ਨੇ ਕਿ ਕਈ ਜਗ੍ਹਾ ਲਾਈਟਾਂ ਨਹੀਂ ਚੱਲ ਰਹੀਆਂ ਕਈ ਜਗ੍ਹਾ ਪਾਣੀ ਖੜ ਜਿਹੜੇ ਕੰਮ ਨੇ ਉਹ ਅਸੀਂ ਕਰਾਂਗੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕਾਨੂੰਨ ਰਾਹੀਂ ਸਾਰਾ ਮਸਲਾ ਹੱਲ ਹੋਗਾ ਅਗਰੇ ਨਗਰ ਕੌਂਸਲ ਦੇ ਜੋ ਵੀ ਕੰਮ ਠੀਕ ਹੈ ਜੀ